ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਗੱਭਣ, ਥੋੜੇ ਦਿਨਾਂ ਦੀ ਕੱਚੀ ਆ, ਤੇ ਦੋ ਆ ਗਈਆਂ ਤਾਜ਼ੀਆਂ ਸੂਈਆਂ, ਬੱਚੇ ਆ ਗਏ ਮਗਰ ਦੋਵਾਂ ਦੇ ਵੱਛੀਆਂ, ਹਨਾ ਬਾਈ?
ਹਾਂਜੀ।
ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂ, ਵਧੀਆ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਬਹੁਤ ਵਧੀਆ ਜੀ।
ਠੀਕ ਹੈ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਰਣਜੀਤ ਸਿੰਘ ਜੀ। ਪਿੰਡ ਕੋਠੇ ਚੱਕ ਭਗਤ ਸਿੰਘ ਵਾਲੀ ਜੀ।
ਠੀਕ ਹੈ।
ਇਹ ਸਰਾਵਾਂ ਵਾਲੀ ਸੜਕ ਤੇ ਆਪਣੇ ਕੋਠੇ।
ਠੀਕ ਹੈ ਵੀਰੇ।
ਕੋਟਕਪੂਰਾ 6 ਕਿਲੋਮੀਟਰ ਤੇ ਬਰਗਾੜੀ 9 ਕਿਲੋਮੀਟਰ ਆਪਾਂ ਨੂੰ ਨੇੜੇ।
ਜ਼ਿਲ੍ਹਾ ਆਪਾਂ ਨੂੰ ਫਰੀਦਕੋਟ ਆ ਨਾ?
ਜ਼ਿਲ੍ਹਾ ਫਰੀਦਕੋਟ, ਹਾਂਜੀ।
ਠੀਕ ਆ, ਤਹਿਸੀਲ?
ਕੋਟਕਪੂਰਾ ਜੀ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ ਆਪਣਾ।
98159 ਜੀ 27358।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ।
ਬਾਈ ਫਿਰ ਅਜ ਤੋਂ ਸ਼ੁਰੂ ਕਰੀਏ ਜਾਂ ਉਹ ਤਾਜੀ ਸੂਈ ਤੋਂ ਕਰ?
ਇਧਰੋਂ ਕਰ ਲੈਣਾ ਤਾਜੀ।
ਠੀਕ ਹੈ ਬਾਈ।
ਹਾਂਜੀ।
ਕਿਹੜਾ ਸੂਆ ਸੂਈ ਆ ਬਾਈ ਇਹ?
ਇਹ ਤੀਜਾ ਸੂਆ ਵੈੜ ਸੂਈ ਹੈ ਜੀ।
ਤੀਜਾ ਸੂਆ।
ਹਾਂਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ।
ਰਾਤ ਸੂਈ ਆ। ਕਿੰਨੇ ਕੁ ਵਜੇ ਸੂਈ ਆ ਬਾਈ?
ਹਾਂਜੀ। ਇਹ ਸੂਈ ਹੋਇਆ 2:30 ਵਜੇ ਜੀ। ਜੇਰ ਜੂਰ ਪੈ ਗਈ ਵਧੀਆ।
ਠੀਕ ਹੈ ਬਾਈ। ਜੇਰ ਵਗੈਰਾ ਓਕੇ ਆ ਗਿਆ?
ਹਾਂਜੀ ਹਾਂਜੀ ਹਾਂਜੀ।
ਤੇ ਬੱਚਾ ਕੀ ਆ ਗਿਆ ਮਗਰ?
ਇਹ ਵੱਛੀ ਇਹਦੇ ਮਗਰ ਜੀ।
ਬੱਚਾ ਆ ਗਿਆ ਕਰਮਾਂ ਦੀ ਮਗਰ ਵੱਛੀ। ਵੱਛੀ ਬੜੀ ਬਰੀਡ ਦੀ ਦਿੱਤੀ ਆ ਬਾਈ, ਹਨਾ?
ਹਾਂਜੀ। ਹਾਂਜੀ। ਹਾਂਜੀ।
ਕਿਆ ਬਾਤ ਆ ਬਾਈ, ਬੱਚੇ ਦੀ ਕੁਆਲਿਟੀ ਚੈੱਕ ਕਰਾਉਣੇ ਆ। ਬਹੁਤ ਬਰੀਡ ਦੇ ਬੱਚੇ ਨੂੰ ਜਨਮ ਦਿੱਤਾ। ਮੈਂ ਕਹਿਣਾ ਵੀ ਦੋ ਘੜੀਆਂ ਆਪਦੇ ਨਾਲੋਂ ਵੀ ਚੰਗੀ ਆ, ਹਨਾ?
ਹਾਂਜੀ ਹਾਂਜੀ।
ਕਿਆ ਬਾਤ ਆ, ਗੁਲਾਬੀ ਆ ਗਈ ਬੂਥ, ਨਾੜੂਆ ਕੱਚਾ ਨਾਲ ਆ ਬਾਈ।
ਹਾਂਜੀ।
ਤੇ ਬਾਈ ਕਿੰਨਾ ਬੋਲਾ ਕੱਢਿਆ ਫਿਰ?
ਇਹ ਬੋਲਾ ਸੁਬਾ 3 ਲੀਟਰ ਚੋਇਆ ਬੱਚੇ ਨੂੰ ਚੁੰਘਾ ਕੇ ਜੀ।
ਠੀਕ ਹੈ ਬਾਈ।
ਹਾਂਜੀ।
ਉਹ ਸਾਊ ਸੀਲ ਆ?
ਬਾਹਲੀ ਬਾਹਲੀ ਸੀਲ ਤਾਂ ਐ, ਜਿਵੇਂ ਮਰਜ਼ੀ ਬਹਿ ਜਾਓ, ਕੋਈ ਚੱਕਰ ਨਹੀਂ।
ਕਿਆ ਬਾਤ ਆ, ਹਨਾ? ਸਹੀ ਗੱਲ ਆ। ਤੇ ਚੋਣ ਕਿਵੇਂ ਲੱਗਿਆ ਬਾਈ? ਚੋਣ?
ਚੋਣ ਵੀ ਬਹੁਤ ਚੰਗਾ ਲੱਗਿਆ।
ਠੀਕ ਆ ਬਾਈ, ਚੋਣ ਚ ਵਾ ਬਾਈ ਕਹਿੰਦਾ ਬਾਈ ਇੱਕ ਨੰਬਰ ਲੱਗਾ। ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਗੁਲਾਬੀ ਥਣ ਆ, ਪੂਰੀ ਵਿੱਥੀ ਥਣ ਹੈਗਾ। ਲੇਵੇ ਦੀ ਜਿਹੜੀ ਫਿਟਿੰਗ ਆ ਬਹੁਤ ਕਮਾਲ ਆ ਗਈ। ਖੋਲਿਓ ਬਾਈ, ਤੋਰੋ।
ਤੋਰੀਂ ਤੋਰੀਂ ਰਾਜੂ ਖੋਲ ਕੇ। ਤੋਰ ਦੇ ਹਾਂਜੀ, ਕੱਦ ਛੋਟਾ ਜੀ ਵੈੜ ਦਾ।
ਬਾਕੀ ਕੱਦ ਆ ਜਿਹੜਾ ਬਾਈ ਦਰਮਿਆਨਾ ਆ ਗਿਆ, ਹਨਾ? ਕੱਦ ਦਰਮਿਆਨਾ ਆ ਗਿਆ ਬਾਈ।
ਊਂ ਥਣ ਲੇਵੇ ਦੀ ਸਾਫ ਹੈ, ਨਹੀਂ ਕੋਈ ਚੱਕਰ।
ਲੇਵੇ ਦੀ ਸਾਫ ਸੁਥਰੀ। ਤੇ ਸ਼ਾਮ ਤੱਕ ਕਿਵੇਂ ਅਡਰ ਤਿਆਰ ਕਰਦੀ ਆ?
ਪੂਰਾ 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 ਅਡਰ ਵਧੀਆ ਤਿਆਰ ਕਰ ਲਓ।
ਠੀਕ ਆ।
ਹਾਂਜੀ।
ਬਾਕੀ ਗੱਲ ਹੋਰ ਹੋ ਗਈ ਬਾਈ, ਜਿਹੜਾ ਬੱਚਾ ਆ ਗਿਆ ਨਾ ਮਗਰ ਵੱਛੀ ਆ ਗਈ ਕਿ ਨਹੀਂ ਬਾਈ?
ਹਾਂਜੀ। ਹਾਂਜੀ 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 ਹਾਂਜੀ।
ਦੋ ਚੀਜ਼ਾਂ ਸਾਂਭਣ ਵਾਲੀਆਂ ਹੋ ਗਈਆਂ ਬਾਈ। ਬਾਕੀ ਜੇ ਪਲੀ ਸਮੇਂ ਦੀ ਗੱਲ ਕਰੀਏ ਤਾਂ ਫੁੱਲ ਆ ਕਰਮ ਵਾਲੀ। ਫੇਸ ਵਗੈਰਾ ਬਹੁਤ ਚੰਗਾ, ਪ੍ਰਿੰਟ ਵਗੈਰਾ ਬਹੁਤ ਚੰਗਾ, ਥਣ ਲੇਵਾ ਬਹੁਤ ਚੰਗਾ। ਕੱਲਾ ਕੱਲਾ ਜੇ ਆਪਾਂ ਗੱਲ ਕਰੀਏ ਥਣ ਹੈਗਾ, ਜਿਹੜੀ ਅਡਰ ਦੀ ਕੁਆਲਿਟੀ ਆ, ਫਿਕਸ ਅਡਰ ਦੀ ਮਾਲਕਣ ਆ ਕਰਮ ਵਾਲੀ।
ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ ਕੀ ਰਹੂਗਾ?
ਇਹਦਾ ਮੁੱਲ 58,000 ਰੁਪਏ।
58?
ਹਾਂਜੀ।
ਹੋ ਜੂ ਥੋੜਾ ਘਣਾ ਮਾਨਤਾਨ?
ਹਾਂ, ਮਾਣ ਤਾਨ ਹੋ ਜੂ।
ਠੀਕ ਹੈ ਬਾਈ, 58,000 ਰੁਪਇਆ ਬਾਈ ਕਹਿੰਦੇ ਮੁੱਲ ਆ, ਬਾਕੀ ਆਏਗੇ ਦਾ ਮਾਣ ਤਾਨ ਜ਼ਰੂਰ ਹੋ ਜਾਊਗਾ। ਤੇ ਨਾੜਾਂ ਨੂੜਾਂ ਜੇ ਗੱਲ ਕਰੀਏ, ਦੁੱਧ ਵਾਲੀ ਨਾੜ ਫੁੱਲ ਚੱਗਿਆ। ਕਿੰਨਾ ਇਹਦਾ ਬਾਈ ਦੁੱਧ ਪਾਇਆ ਪਿਛਲੇ ਸੂਏ?
ਦੁੱਧ ਜੀ 16 ਕਿਲੋ ਮਾਲਕ ਕਹਿੰਦੇ ਸੀ ਚੋਇਆ।
ਤੇ ਐਤਕੀ ਕਿੰਨੀ ਦੂ?
ਐਤਕੀ ਇਹ ਵੱਧ ਦੇਊਗੀ ਦੁੱਧ।
ਠੀਕ ਹੈ ਬਾਈ।
ਹਾਂਜੀ, 17 18 ਕਿਲੋ ਦੁੱਧ ਪਾ ਦਊਗੀ ਵੈੜ।
ਠੀਕ ਹੈ ਬਾਈ, ਕਿਆ ਬਾਤ ਆ।
ਹਾਂਜੀ।
ਬਾਕੀ ਯਾਰ ਕੁਆਲਿਟੀ ਦੇਖੋ ਅਡਰ ਦੀ, ਬੜੀ ਸਾਫ ਅਡਰ ਦੀ ਆ ਗਈ ਨਾ।
ਹਾਂਜੀ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ।
ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ।
ਹਾਂਜੀ, ਇਹ ਹੈ ਦੂਜਾ ਸੂਆ ਵੈੜ ਦਾ ਜੀ। ਇਹਦੇ ਮਗਰ ਆ ਵੱਛੀ ਹੈ, ਇਹ ਥੱਲੇ 16 ਕਿਲੋ ਦੁੱਧ ਤਿਆਰ ਆ ਹੁਣ।
ਇਹਦੇ ਮਗਰ ਵੀ ਬੱਚਾ ਵੱਛੀ ਆ ਗਈ, ਵੱਛੀ ਇਹਦੇ ਮਗਰ ਵੀ ਚੰਗੀ ਆ ਨਾ।
ਹਾਂਜੀ, ਵੱਛੀ। ਹਾਂਜੀ। ਵੱਛੀ ਵੱਛੀ।
ਤੇ ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ 10 ਦਿਨ ਹੋ ਗਏ ਜੀ ਅੱਜ।
10 ਦਿਨ।
ਹਾਂਜੀ, ਠੰਡੀ ਸੀ।
ਤੇ ਕਿੰਨਾ ਬਾਈ ਬੋਲਾ ਕਹਿ ਦਈਏ ਜਾਂ ਦੁੱਧ?
ਦੁੱਧ 16 ਲੀਟਰ ਹੁਣ ਮਿਣਨ ਵਾਲਾ ਇਹਦੇ ਥੱਲੇ।
ਤੇ ਜੇ ਕੋਈ ਮੰਨ ਕੇ ਚੱਲੋ ਬਾਈ ਦੋ ਟਾਈਮ ਆਪਦੀ ਤਸੱਲੀ।
ਆਪਦਾ ਚੋ ਕੇ ਤਸੱਲੀ ਕਰਕੇ ਲਿਆਵੇ ਦੋ ਟਾਈਮ।
ਠੀਕ ਹੈ ਬਾਈ, ਭਾਵੇਂ ਬਾਈ ਕਹਿੰਦਾ ਦੋ ਟਾਈਮ ਤਸੱਲੀ ਕਰਕੇ ਆਪਦੀ ਜਾ ਸਕਦੇ ਆ ਬਾਈ।
ਠੀਕ ਹੈ।
ਲੇਵਾ ਇਹਨੂੰ ਵੀ ਕਮਾਲ ਦਾ ਲੱਗਿਆ ਬਾਈ। ਚਵਾਈ ਇਹਨੂੰ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਆ ਬਈ, ਠੰਡੀ ਸੀਲ ਆ, ਜਿਵੇਂ ਮਰਜ਼ੀ, ਐਵੇਂ ਕੋਈ ਚੱਕਰ। ਹਾਂਜੀ।
ਕਿਆ ਬਾਤ ਹੈ, ਜਿਵੇਂ ਮਰਜ਼ੀ ਹੱਥ ਲਾਈ ਚਲੋ, ਕੋਈ ਚੱਕਰ ਹੀ ਨਹੀਂ ਹੈ ਨਾ।
ਹਾਂਜੀ ਹਾਂਜੀ।
ਥਣਾਂ ਦਾ ਸਾਈਜ਼ ਬੜਾ ਚੰਗਾ ਬਾਈ, ਗੁਲਾਬੀ ਥਣ ਆ, ਨਾੜਾਂ ਨੂੜਾਂ ਦੇਖੋ ਬਾਈ, ਫੁੱਲ ਚੰਗੀਆਂ ਆ ਗਈਆਂ ਹਵਾਨੇ ਤੇ ਕਰਮ ਵਾਲੀ ਦੇ। ਖੋਲਿਓ ਬਾਈ ਇਹਨੂੰ।
ਤੋਰੀ।
ਬਾਕੀ ਉਹ ਦਰਮਿਆਨੇ ਕੱਦ 'ਚ ਸੀਗੀ ਬਾਈ, ਇਹ ਆ ਗਈ ਫੁੱਲ ਵੱਡੀ ਹਨਾ।
ਹਾਂਜੀ। ਹਾਂਜੀ ਹਾਂਜੀ।
ਇਹਨੂੰ ਵੀਰ ਕੋਈ ਬਾਈ ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਫੁੱਲ ਵੱਡੀ ਆ ਗਈ। ਮੇਨ ਗੱਲ ਜਿਹੜੀ ਤੁਹਾਨੂੰ ਮਿਲਣ ਵਾਲੀ ਆ ਬਾਈ, ਦੋਵਾਂ ਮਗਰ ਜਿਹੜੇ ਬੱਚੇ ਆ ਗਏ, ਵੱਛੀਆਂ ਆ ਗਏ।
ਹਾਂਜੀ, ਵੱਛੀਆਂ ਵੱਛੀਆਂ।
ਬਾਕੀ ਲੇਵਾ ਇਹਨੂੰ ਜਿਹੜਾ ਬਹੁਤ ਸੋਹਣਾ ਆ ਗਿਆ ਬਾਈ ਕਰਮਾਂ ਨੂੰ, ਫਿਕਸ ਜਿਹਾ ਇਹਨੂੰ ਹਵਾਨਾ ਲੱਗਿਆ ਵਗਾ। ਹਾਈਟ ਦੇਖੋ, ਫੇਸ ਵਗੈਰਾ ਚੈੱਕ ਕਰੋ, ਜਾਤ ਕੁਆਲਿਟੀ ਫੁੱਲ ਆ, ਛੋਟਾ ਛੋਟਾ ਕੰਨ ਆ ਗਿਆ। ਬਾਕੀ ਜੇ ਹਾਈਟ ਦੀ ਗੱਲ ਕਰੀਏ, ਫੁੱਲ ਕੱਦ ਆ ਗਈ। ਤੇ ਬਾਈ ਕਿੰਨਾ ਕੁ ਦੁੱਧ ਦੇ ਦੂ?
ਇਹ ਦੁੱਧ ਦੇ ਦੂ 20 ਪਲੱਸ ਹੀ।
ਠੀਕ ਆ।
ਹਾਂਜੀ।
ਤੇ ਬਾਈ ਇਹਦਾ ਮੁੱਲ ਅੱਜ ਫਿਰ?
ਇਹਦਾ ਮੁੱਲ 80,000 ਰੁਪਏ।
80,000?
ਹਾਂਜੀ।
ਹੋ ਜੂ ਥੋੜਾ ਘਣਾ ਮਾਨ?
ਹਾਂ, ਮਾਣ ਤਾਨ ਹੋ ਜੂ।
ਠੀਕ ਆ ਬਾਈ, 80,000 ਰੁਪਇਆ ਬਾਈ ਕਹਿੰਦਾ ਇਹਦਾ ਮੁੱਲ। ਬਾਕੀ ਆਏਗਾ ਇਹਦਾ ਥੋੜਾ ਘਣਾ ਮਾਨ ਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਬੱਚਾ ਤੁਹਾਨੂੰ ਬਾਈ ਚੈੱਕ ਕਰਾਣਾ ਬਾਈ, ਮੈਂ ਤਾਂ ਕਹਿੰਦਾ ਤਿਆਰ ਹੀ ਆ ਵੱਛੀ ਦਾ ਹਨਾ।
ਹਾਂ ਹਾਂ, ਵੱਛੀ ਬਹੁਤ ਚੰਗੀ ਬੱਚੀ, ਪਲੀ ਪੁਲੀ ਵੱਛੀ ਪੂਰੀ ਐਨ ਨਰੋਈ ਵੱਛੀ ਹੈ।
ਸਹੀ ਗੱਲ ਆ, ਪਲੀ ਵੀ ਦੇਖੋ, ਚੰਗੇ ਦੁੱਧ ਤੇ ਪਲੀ ਹੋਊਗਾ ਬੱਚਾ।
ਹਾਂਜੀ।
ਤੇ ਬਾਈ ਥੋੜਾ ਘਣਾ ਜੇ ਮਾਨ ਤਾਨ ਜੋੜਾ ਵੀ ਲੈਂਦਾ ਕੋਈ ਤਾਂ ਵੀ ਵਧੀਆ ਹੋ ਜੂ।
ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਬਾਈ। ਲੈ ਬਾਈ ਸਾਈਜ਼ ਵਗੈਰਾ ਚੈੱਕ ਕਰ ਸਕਦਾ, ਬਹੁਤ ਚੰਗਾ ਆ ਗਿਆ, ਇੱਕੋ ਜਿਹਾ ਥਣ ਆ, ਚਵਾਈ ਵੀ ਬਾਈ ਕਹਿੰਦੇ ਇੱਕ ਨੰਬਰ।
ਹਾਂਜੀ।
ਤੇ ਅੱਗੇ ਨਾ ਬਾਈ ਤੁਹਾਨੂੰ ਲਾਸਟ ਤੇ ਦਿਖਾਉਣਾ 3 ਨੰਬਰ ਤੇ ਨਗੀਨਾ ਹੀ ਮੰਨ ਲਿਓ। ਤੇ ਇਹਦੀ ਹਾਈਟ ਆ ਜਿਹੜੀ, ਮੈਂ ਕਹਿਣਾ ਵੀ ਬਾਈ ਐਡੀ ਹਾਈਟ ਤਾਂ।
ਹਾਂਜੀ। ਹਾਂ, ਮੇਰੇ ਨਾਲੋਂ ਦੂਜੇ ਪਾਸੇ ਮਦੀਨਾ ਨੇ ਏਡੀ ਹਾਈਟ ਹੈ।
ਸਹੀ ਗੱਲ ਆ ਨਾ।
ਹਾਂ।
ਹਾਈਟ ਦੇਖੋ ਬਾਈ, ਮੈਂ ਕਹਿਣਾ ਕੱਦ ਕਾਠ ਦੀ ਜੇ ਗੱਲ ਕਰੀਏ ਨਾ, ਫੁੱਲ ਵੱਡੀ, ਇੱਕ ਤਰ੍ਹਾਂ ਦਾ ਨਗੀਨਾ ਪੀਸ ਹੀ ਕਹਿ ਦਈਏ ਕਿ ਨਹੀਂ, ਖਰਗੋਸ਼ ਦਾ ਬੱਚਾ ਹੀ ਆ ਗਿਆ ਕਰਮ ਵਾਲੀ।
ਪੂਰੀ ਵੱਡੀ, ਫੁੱਲ ਵੱਡੀ ਵੈੜ ਆਈ। ਹਾਂਜੀ ਹਾਂਜੀ।
ਤੇ ਲੇਵਾ ਦੇਖੋ ਇਹਨੂੰ ਜਿਹੜਾ ਲੱਗਿਆ ਕਰਮ ਵਾਲੀ, ਲੈ ਕਿਆ ਬਾਤ ਆ ਬਾਈ, ਬਹੁਤ ਸੋਹਣੀ ਫਿਟਿੰਗ ਵਾਲੇ ਹਵਾਨੇ ਦੀ ਆ ਕਰਮ ਵਾਲੀ।
ਹਾਂਜੀ।
ਤੇ ਕਿੰਨਾ ਬਾਈ ਇਹਦਾ ਦੁੱਧ ਕੱਢਿਆ ਵਾ?
ਇਹਦਾ ਦੁੱਧ ਪਹਿਲੇ ਸੂਏ ਮਾਲਕਾਂ ਨੇ 24 ਲੀਟਰ ਚੋਇਆ ਪਹਿਲੇ ਸੂਏ, ਦੂਜਾ ਸੂਆ ਜੀ।
ਇਹ ਹੁਣ ਦੂਜਾ ਸੂਆ ਸੂੰਦੀ ਆ, ਗੁਲਾਬੀ ਥਣ ਆ ਗਿਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਵਾਨਾ ਜਿਹੜਾ ਬਾਈ ਟਾਈਟ ਰੱਖੂਗੀ ਹਨਾ।
ਹਾਂਜੀ ਹਾਂਜੀ।
ਫਿਕਸ ਹਵਾਨੇ ਚ ਆ ਗਈ।
ਹਾਂਜੀ।
ਖੋਲਿਓ ਬਾਈ ਮਾੜੀ ਆਪਾਂ ਦਿਖਾਈਏ ਬਾਹਰ ਤੋਰ ਕੇ।
ਤੋਰੀ ਮੜੀ।
ਤੇ ਬਾਈ ਲੰਮੀ ਲੰਮੀ ਮੈਂ ਕਹਿਣਾ ਛੋਟੀ ਗੱਡੀ 'ਚ ਤਾਂ ਨਹੀਂ ਜਾਂਦੀ ਹਨਾ, ਕਿਉਂਕਿ ਵਜਨ ਵਜੂਦ ਐਡਾ ਕੁ ਆ ਗਿਆ ਕਰਮ ਵਾਲੀ ਦਾ।
ਹਾਂਜੀ। ਹਾਂਜੀ।
ਫੇਸ ਵਗੈਰਾ ਬਈ ਆਪਾਂ ਇਹਦਾ ਵੀ ਚੈੱਕ ਕਰਾਉਣੇ। ਲੈ ਬਰੀਡ ਦੇਖੋ, ਗੁਲਾਬੀ ਆ ਗਈ, ਬੂਥ ਬੋਦੀ ਚੈੱਕ ਕਰੋ ਬਈ, ਪਿਓਰ ਬਰੀਡ HF ਆ ਗਈ ਨਾ।
ਹਾਂਜੀ ਹਾਂਜੀ।
ਪਹਿਲਾਂ ਤਾਂ ਲੇਵਾ ਦੇਖੋ, ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਇਹ ਲੈ ਜੂਗੀ ਹਫਤਾ ਜੀ ਪੂਰਾ, ਪੂਰਾ ਹਫਤਾ ਇੱਕ ਲੈ ਜੂਗੀ।
ਤੋਰ ਦੇ ਬਾਈ। ਇੱਕ ਹਫ਼ਤੇ ਦੀ ਕੱਚੀ ਆ ਬਾਈ। ਕੱਦ ਦਾ ਤੁਹਾਨੂੰ ਇੱਥੋਂ ਹੀ ਪਤਾ ਲੱਗਦਾ ਹੋਣਾ, ਉਹ ਬਾਈ ਤੋਰਦਾ ਉਹਦਾ ਵੀ ਕੱਦ ਚੰਗਾ ਗਾ, ਤੇ ਉਹਦੇ ਨਾਲੋਂ ਵੀ ਮੰਨ ਲਓ ਐ ਲਾ ਲਓ ਉਹਦੇ ਬਰੋਬਰ ਆ ਗਈ ਕਿ ਨਹੀਂ।
ਹਾਂਜੀ।
ਤੋਰ ਲਾ ਬਾਈ, ਕੋਈ ਦਿੱਕਤ ਨੀ।
ਬਾਕੀ ਬਾਈ ਜਿਹੜਾ ਢਾਂਚਾ ਇਹਦਾ ਚੰਗੇ ਢਾਂਚੇ ਚ ਆ ਜਾਂਦੀ ਆ, ਲਿੱਸੀ ਨਹੀਂ ਹੈਗੀ ਸਰੀਰ ਦੀ, ਰੱਜੇ ਪੁੱਜੇ ਸਰੀਰ ਚ ਆ ਜਾਂਦੀ ਆ ਕਰਮ ਵਾਲੀ।
ਖੜਾ ਲਾ ਇੱਥੇ ਮਾੜਾ ਮੂੰਹ ਵਿਖਾ ਇੱਥੇ ਖੜਾ।
ਲੈ ਦਿਖਾਈ ਬਾਈ, ਰੋਕੀ ਮਾੜਾ ਜਿਹਾ। ਲੈ ਬਾਈ ਫੇਸ ਦੇਖੋ, ਸੋਹਣੀ ਲੱਗਣ ਵਾਲੀ ਚੀਜ਼ ਆ ਗਈ ਕਿ ਨਹੀਂ ਬਾਈ?
ਹਾਂਜੀ,
ਤੇ ਮੁੱਲ ਇਹਦਾ ਫਿਰ ਅੱਜ ਦੇਣ ਲੈਣੀ
ਬਸ ਦੇਣ ਲੈਣੇ 85,000 ਦੀ ਵੱਛੀ ਆਪਾਂ ਦੇਣੀ ਆ।
ਟੋਟਲੀ, ਤੇ ਜਿੱਦੇ ਤਿਆਰ ਹੋ ਗਈ ਫਿਰ ਉਹਦੇ।
ਹਾਂ, ਤਿਆਰ ਹੋਊਗੀ ਫਿਰ ਲੱਖੋਂ ਬਾਹਰ ਵਿਕੂਗੀ।
ਠੀਕ ਹੈ ਬਾਈ, ਅੱਜ ਜਿਹੜਾ ਮੁੱਲ ਬਾਈ ਨੇ ਰੱਖਿਆ ਜਮਾ ਦੇਣ ਲੈਣ ਤੇ ਜਾਇਜ਼ ਮੁੱਲ ਆ ਜਿਹੜਾ ਬਾਈ, 85,000 ਰੁਪਏ ਦੀ ਬਾਈ ਕਹਿੰਦਾ ਅੱਜ ਆਪਾਂ ਦੇ ਦੇਣੀ ਆ।
ਹਾਂਜੀ
ਤੇ ਜਦੋਂ ਹੋ ਗਈ ਤਿਆਰ ਬਾਈ, ਉਦੋਂ ਬਾਈ ਕਹਿੰਦਾ ਮੈਂ ਲੱਖੋਂ ਬਾਹਰ ਮੁੱਲ ਕਰਨਾਗਾ। ਬਾਕੀ ਜਿਹੜਾ ਇਹਨੂੰ ਹਵਾਨਾ ਨਾ ਬਹੁਤ ਸੋਹਣਾ ਲੱਗਿਆ ਵਗਾ, ਇਹਨੇ ਆਈ ਰਹਿਣਾ ਚਾਹੇ 10 ਸੂਏ ਸੂਪੇ ਕਿ ਨਹੀਂ ਬਾਈ, ਇਹ ਲੇਵਾ ਟੁੱਟਦਾ ਨਹੀਂਗਾ ਜਿਹੜਾ ਇਹਨੂੰ ਹਵਾਨਾ ਲੱਗਿਆ ਵਾ ਕਰਮ ਵਾਲੀ।
ਹਾਂਜੀ ਹਾਂਜੀ
ਬਾਕੀ ਸਾਊ ਸੀਲ ਦੇਖ ਸਕਦੇ ਹੋ ਬਾਈ, ਫੁੱਲ ਆ ਗਈ ਕਿ ਨਹੀਂ ਬਾਈ?
ਹਾਂਜੀ, ਜਿਵੇਂ ਮਰਜ਼ੀ, ਕੋਈ ਚੱਕਰ ਨਹੀਂ।
ਸਹੀ ਗੱਲ ਆ, ਕੋਈ ਚੱਕਰ ਹੀ ਨਹੀਂ ਕਰਮ ਵਾਲੀ ਨੂੰ।
ਰਾਤ ਆਈ ਹੈ ਵੈੜ।
ਬੇਲ ਦੀ ਗੱਲ ਕਰੀਏ, ਲੰਮੇ ਦੀ ਗੱਲ ਕਰੀਏ, ਸਨੱਖਪਣਾ, ਅੱਖਾਂ ਉੱਖਾਂ ਨਾ ਮੈਂ ਕਹਿੰਦਾ ਬਾਹਲੀਆਂ ਸੋਹਣੀਆਂ ਆ ਗਈਆਂ ਬਾਈ।
ਹੂੰ ਹਾਂਜੀ ਹਾਂਜੀ, ਬਾਕੀ
ਕਿਤੇ ਕਿਤੇ ਕੁਦਰਤੀ ਡੱਬ ਆ ਗਏ, ਨਹੀਂ ਮੈਨੂੰ ਲੱਗਦਾ ਸਾਰੀ ਜਮਾਂ ਚਿੱਟੀ ਆ ਗਈ।
ਚਿੱਟੀ ਹੈ ਚਿੱਟੀ, ਬਸ ਮੂਹਰੇ ਕੰਨਾਂ ਤੇ ਜਾਂ ਮੂਹਰੇ ਮਾੜਾ ਜਿਹਾ ਡੱਬ ਕੋਈ।
ਸਹੀ ਗੱਲ ਆ।
ਹਾਂਜੀ।
ਤੇ ਨਗ ਸੀਗੇ ਵੀਰ ਕੋਲੇ ਬਾਈ ਤਿੰਨ, ਆਪਾਂ ਤਿੰਨ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।